ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। ਨਿਊਜ਼ੀਲੈਂਡ ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ ਅੱਜ ਪੂਰਾ ਦਿਨ ਤੇ ਰਾਤ ਤੱਕ ਮੌਸਮ ਖਰਾਬ ਰਹਿਣ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਕੱਲ ਰਾਤ ਤੋਂ ਹੀ ਤੇਜ਼ ਹਵਾਵਾਂ, ਨਾਰਥਲੈਂਡ ਦੇ ਵਿੱਚ ਥੰਡਰਸਟਾਰਮ ਤੇ ਭਾਰੀ ਮੀਂਹ ਜਿਹੜਾ ਕਿ ਲਗਾਤਾਰ ਜਾਰੀ ਹੈ। ਅੱਜ ਦਿਨ ਦੇ ਵਿੱਚ ਵੀ ਰੁਕ-ਰੁਕ ਕੇ ਤੇਜ਼ ਬਾਰਿਸ਼ਾਂ ਹੁੰਦੀਆਂ ਰਹੀਆਂ ਸਨ, ਪਰ ਹਰ ਰਾਤੀ 9 ਵਜੇ ਤੱਕ ਖਰਾਬ ਮੌਸਮ ਜਾਰੀ ਰਹੇਗਾ। ਉਧਰ ਸਾਊਥ ਆਈਲੈਂਡ ਦੀ ਗੱਲ ਕਰੀਏ, ਕੈਂਟਰਬਰੀ ਦੀ ਗੱਲ ਕਰੀਏ, ਜਿੱਥੇ ਅੱਜ ਸਵੇਰੇ ਤੜਕੇ ਤੋਂ ਹੀ ਸਨੋਫਾਲ ਦੁਬਾਰਾ ਤੋਂ ਦੇਖੀ ਗਈ। ਬਰਫ਼ਬਾਰੀ ਦੇ ਕਰਕੇ ਕਾਫੀ ਜ਼ਿਆਦਾ ਤਾਪਮਾਨ ਦੇ ਵਿੱਚ ਗਿਰਾਵਟ ਵੀ ਦੇਖੀ ਗਈ। ਨਾਰਥਲੈਂਡ, auckland, ਕੋਰਮੰਡਲ ਪੈਨਿਨਸੂਲਾ ਤੇ ਬੇ ਆਫ ਪਲੈਂਟੀ ਦੇ ਕਈ ਇਲਾਕਿਆਂ ਦੇ ਵਿੱਚ ਅੱਜ ਪੂਰਾ ਦਿਨ ਮੌਸਮ ਖਰਾਬ ਰਹਿਣ ਦੀ ਚੇਤਾਵਨੀ ਜਾਰੀ ਕੀਤੀ ਗਈ ਸੀ। ਰਾਤੀ 9 ਵਜੇ ਤੱਕ ਤੇਜ਼ ਹਵਾਵਾਂ ਚੱਲਦੀਆਂ ਰਹਿਣਗੀਆਂ ਤੇ ਕਈ ਜਗ੍ਹਾਵਾਂ ਦੇ ਉੱਤੇ ਥੰਡਰਸਟਾਰਮ ਵਰਗੇ ਅਸਾਰ ਵੀ ਦੇਖੇ ਗਏ। auckland ਦੇ ਵਿੱਚ ਹਾਰਬਰ ਬ੍ਰਿਜ ਨੂੰ ਤੇਜ਼ ਹਵਾਵਾਂ ਦੇ ਕਰਕੇ ਕਿਸੇ ਵੀ ਸਮੇਂ ਬੰਦ ਕੀਤਾ ਜਾ ਸਕਦਾ ਹੈ। ਇਸ ਦੇ ਬਾਰੇ auckland ਟਰਾਂਸਪੋਰਟ ਦੇ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਗਈ। ਉਧਰ ਮੌਸਮ ਵਿਭਾਗ ਦੇ ਮੁਤਾਬਿਕ ਆਉਣ ਵਾਲੇ ਕਈ ਦਿਨਾਂ ਦੇ ਵਿੱਚ ਇਸ ਮੌਸਮ ਦਾ ਅਸਰ ਦੇਖਣ ਨੂੰ ਮਿਲ ਸਕਦਾ ਤੇ ਤਾਪਮਾਨ ਦੇ ਵਿੱਚ ਗਿਰਾਵਟ ਨਜ਼ਰ ਆ ਸਕਦੀ ਹੈ ਨਿਊਜ਼ੀਲੈਂਡ ਭਰ ਦੇ ਕਈ ਇਲਾਕਿਆਂ ਦੇ ਵਿੱਚ।